ਹੈਲੋ ਜੀ, Knitting, bunai ਤੇ crochet di duniya 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਮੈਂ ਤੁਹਾਡੇ ਲਈ ਫੇਰ ਲੈ ਕੇ ਆਈ ਇੱਕ ਪੈਟਰਨ ਜਿਹੜਾ ਦੋ ਰੰਗ 'ਚ ਬੁਣਾਂਗੇ, ਜਿਸ ਨੂੰ ਆਪਾਂ ਗ੍ਰੀਨ ਤੇ ਮੈਂ ਵਾਈਟ ਕਲਰ, ਗ੍ਰੀਨ ਤੇ ਵਾਈਟ ਦੇ ਕੰਬੀਨੇਸ਼ਨ ਦੇਖੋ, ਇਹ ਕੰਬੀਨੇਸ਼ਨ ਨਾਲ ਆਪਾਂ ਇਹ ਵਾਲਾ ਪੈਟਰਨ ਬਣਾਉਣ ਜਾ ਰਹੇ ਹਾਂ। ਦੋ ਰੰਗਾਂ 'ਚ ਬਣਾਵਾਂਗੇ, ਡਿਜ਼ਾਈਨ ਵਧੀਆ ਜਿਹਾ ਹੋਊਗਾ। ਤੇ ਸਾਨੂੰ ਕੁੰਡੇ ਚਾਹੀਦੇ ਆ 8 ਦੇ ਮਲਟੀਪਲ, 8 8 8 ਪਲੱਸ 5 ਕੁੰਡੇ ਐਕਸਟਰਾ। ਇਸ ਪੈਟਰਨ ਲਈ ਸਾਨੂੰ ਕੁੰਡੇ ਚਾਹੀਦੇ ਆ 8 ਦੇ ਮਲਟੀਪਲ ਤੇ 5 ਕੁੰਡੇ ਐਕਸਟਰਾ। ਤੇ ਡਿਜ਼ਾਈਨ ਅਸੀਂ ਦੋ ਰੰਗ 'ਚ ਪਾਵਾਂਗੇ, ਦੋਨੇ ਹੀ ਰੰਗ ਸਾਡੇ ਤਕਰੀਬਨ ਬਰਾਬਰ ਹੀ ਲੱਗਣਗੇ, ਤੇ ਇਸ ਕਰਕੇ ਪੈਟਰਨ ਦੀ ਅਸੀਂ ਫਸਟ ਰੋ ਤੇ ਦੇਖੋ 8 ਕੁੰਡਿਆਂ 'ਚ ਸਾਡਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਊਗਾ। 8 ਦੇ ਮਲਟੀਪਲ ਕੁੰਡੇ ਪਾਣੇ ਆ ਤੇ 5 ਕੁੰਡੇ ਐਕਸਟਰਾ ਪਾਣੇ ਆ। ਤੇ ਅਸੀਂ ਪੈਟਰਨ ਦੀ ਫਸਟ ਰੋ ਹੈ ਜਿਹੜੀ ਕਿ ਅਸੀਂ ਮੇਨ ਕਲਰ ਲਗਾਇਆ ਉਹਦੇ ਨਾਲ ਪਾ ਰਹੇ ਹਾਂ ਸਿੱਧੀ। ਫਰੈਂਡਸ, ਨਾਲੇ ਇੱਕ ਆਪਾਂ ਪਹਿਲੀ ਰੋ ਸਿੱਧੀ ਪਾ ਲੈਣੇ ਆ। ਨਾਲ ਹੀ ਤੁਹਾਨੂੰ ਇੱਕ ਰਿਕੁਐਸਟ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਗਰ ਵੀਡੀਓ ਪਸੰਦ ਆਂਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਜੀ। ਤਾਂ ਹੋ ਗਈ ਸਾਡੀ ਪਹਿਲੀ ਰੋ ਪੂਰੀ। ਹੁਣ ਆ ਜਾਂਦੇ ਹਾਂ ਅਸੀਂ ਆਪਣੀ ਦੂਜੀ ਰੋ। ਪੈਟਰਨ ਜਾਲੀ ਤੋਂ ਬਿਨਾਂ ਹੈ ਤੇ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਪੈਟਰਨ ਦੀ ਦੂਜੀ ਰੋ ਅਸੀਂ ਪੁੱਠੀ ਸਾਈਡ ਤੇ ਹੈ, ਰੋਂਗ ਸਾਈਡ ਤੇ, ਪੂਰੀ ਦੀ ਪੂਰੀ ਰੋ ਅਸੀਂ ਪੁੱਠੀ ਪਾ ਲੈਣੀ ਹੈ। ਠੀਕ ਹੈ ਜੀ, ਪਹਿਲੀ ਸਿੱਧੀ ਪਾ ਲਈ, ਦੂਜੀ ਪੁੱਠੀ ਪਾ ਲਈ। ਇਸ ਤੋਂ ਬਾਅਦ ਅਸੀਂ ਆ ਜਾਂਦੇ ਆਪਣੀ ਤੀਜੀ ਸਿਲਾਈ ਦੇ ਉੱਪਰ। ਜਲਦੀ ਜਲਦੀ ਕੰਪਲੀਟ ਕਰਕੇ ਆਨੇ ਆਪਾਂ ਆਪਣੀ ਤੀਜੀ ਸਿਲਾਈ ਦੇ ਉੱਪਰ। ਅਸੀਂ ਆ ਗਏ ਪੈਟਰਨ ਦੀ ਤੀਸਰੀ ਰੋ ਦੇ ਵਿੱਚ, ਜਿੱਥੇ ਅਸੀਂ ਲਗਾ ਲਿਆ ਕਲਰ ਗ੍ਰੀਨ। ਗ੍ਰੀਨ ਕਲਰ ਨਾਲ ਪਹਿਲਾਂ ਅਸੀਂ ਐ ਸਟਿਚ ਵਾਲਾ ਕੁੰਡਾ ਇਹਨੂੰ ਬੁਣ, ਸੌਰੀ, ਵਾਈਟ ਕਲਰ ਲਗਾ ਲਿਆ, ਵਾਈਟ ਕਲਰ ਨਾਲ ਐ ਸਟਿਚ ਵਾਲਾ ਕੁੰਡਾ ਬੁਣ ਲਿਆ ਸਿੱਧਾ। ਇਸ ਤੋਂ ਬਾਅਦ ਅਸੀਂ ਤਿੰਨ ਕੁੰਡੇ, 1 2 3 ਕੁੰਡੇ ਬੁਣੇ ਵਾਈਟ ਦੇ ਨਾਲ, ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਕੁੰਡਾ ਬੁਣਿਆ, ਫਿਰ ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਕੁੰਡਾ ਬੁਣਿਆ, ਫਿਰ ਇੱਕ ਕੁੰਡਾ ਬਗੈਰ ਬੁਣਿਆ। ਦੇਖੋ ਐਦਾਂ, ਫਿਰ ਇੱਕ ਕੁੰਡਾ ਅਸੀਂ ਬੁਣਿਆ, 1 2 3 ਕੁੰਡੇ ਬੁਣ ਲਏ। ਤਿੰਨ ਕੁੰਡੇ ਬੁਣਨ ਤੋਂ ਬਾਅਦ ਫਿਰ ਇੱਕ ਬਗੈਰ ਬੁਣਿਆ, ਇੱਕ ਕੁੰਡਾ ਬੁਣ ਲਿਆ, ਇੱਕ ਕੁੰਡਾ ਬਗੈਰ ਬੁਣਿਆ, ਫਿਰ ਇੱਕ ਕੁੰਡਾ ਬੁਣ ਲਿਆ, ਫਿਰ ਇੱਕ ਕੁੰਡਾ ਬਗੈਰ ਬੁਣਿਆ। ਤਿੰਨ ਅਸੀਂ ਗ੍ਰੀਨ ਬਗੈਰ ਬੁਣੇ ਉਤਾਰ ਰਹੇ ਹਾਂ ਤੇ ਫਿਰ ਅਸੀਂ ਇੱਥੇ ਤਿੰਨ ਕੁੰਡੇ ਬੁਣ ਲੈਣੇ, 1 2 3। ਇਸ ਤੋਂ ਬਾਅਦ ਫਿਰ ਇੱਕ ਬਗੈਰ ਬੁਣਿਆ, ਇੱਕ ਕੁੰਡਾ ਬੁਣ ਲਿਆ, ਫਿਰ ਇੱਕ ਬਗੈਰ ਬੁਣਿਆ ਤੇ ਇੱਕ ਕੁੰਡਾ ਬੁਣ ਲਿਆ। ਆ ਦੇਖੋ, ਫਿਰ ਇੱਕ ਬਗੈਰ ਬੁਣਿਆ ਤੇ ਇਸ ਤੋਂ ਬਾਅਦ ਇੱਧਰ 1 2 ਕੁੰਡੇ ਬੁਣ ਲਏ। ਹੁਣ ਅਸੀਂ ਆ ਗਏ ਪੈਟਰਨ ਦੇ ਸੈਕੰਡ ਰੋ ਰੋਂਗ ਸਾਈਡ ਤੇ।
ਹੁਣ ਅਸੀਂ ਅੱਗੇ ਆਪਣੀ ਅੱਗੇ ਪੈਟਰਨ ਦੀ ਚੌਥੀ ਰੋ 'ਚ ਜਿਹੜੇ ਅਸੀਂ ਵਾਈਟ ਕਲਰ ਦੇ ਕੁੰਡੇ, ਇਹਨਾਂ ਨੂੰ ਬੁਣ ਲੈਣਾ। ਗ੍ਰੀਨ ਨੂੰ ਫਿਰ ਬਗੈਰ ਬੁਣੇ ਉਤਾਰ ਲੈਣਾ, ਵਾਈਟ ਨੂੰ ਬੁਣ ਲੈਣਾ, ਫਿਰ ਗ੍ਰੀਨ ਬਗੈਰ ਬੁਣੇ ਵਾਈਟ ਬੁਣ ਲਿਆ, ਫਿਰ ਗ੍ਰੀਨ ਬਗੈਰ ਬੁਣੇ ਵਾਈਟ ਬੁਣ ਲਿਆ। ਇੱਦਾਂ 1, 2, 3 ਇਹ ਬਗੈਰ ਬੁਣਿਆ, ਫਿਰ ਗ੍ਰੀਨ ਨੂੰ ਵਾਈਟ ਨੂੰ ਬੁਣ ਲਿਆ, ਗ੍ਰੀਨ ਬਗੈਰ ਬੁਣਿਆ ਵਾਈਟ ਬੁਣ ਲਿਆ, ਫਿਰ ਗ੍ਰੀਨ ਬਗੈਰ ਬੁਣਿਆ ਵਾਈਟ ਬੁਣ ਲਿਆ, ਫਿਰ ਗ੍ਰੀਨ ਬਗੈਰ ਬੁਣਿਆ ਤੇ ਵਾਈਟ ਨੂੰ ਬੁਣ ਲੈਣਾ। ਇੱਦਾਂ ਕਰਦੇ ਹੋਏ ਅਸੀਂ ਇਹ ਚੌਥੀ ਰੋ ਪਾ ਲੈਣੀ ਹੈ। ਚੌਥੀ ਰੋ ਕੰਪਲੀਟ ਕਰਕੇ ਅਸੀਂ ਆ ਜਾਂਦੇ ਆਪਣੀ ਪੰਜਵੀਂ ਰੋ ਦੇ ਵਿੱਚ। ਪੰਜਵੀਂ ਰੋ ਜਰਾ ਧਿਆਨ ਨਾਲ ਦੇਖਿਓ, ਕਿਉਂਕਿ ਜਿਹੜੀ ਸਾਡੀ ਇਹ ਚੌਥੀ ਰੋ ਹੈ ਤਾਂ ਜਿਸ ਤਰ੍ਹਾਂ ਅਸੀਂ ਤੀਜੀ ਰੋ ਪਾਈ ਹੈ ਉੱਦਾਂ ਹੀ ਸੇਮ ਪਾਈ ਹੈ। ਪੰਜਵੀਂ ਰੋ ਫਿਰ ਅਸੀਂ ਵਾਈਟ ਕਲਰ ਦੇ ਨਾਲ ਹੀ ਪਾਣੀ ਹੈ। ਇਹ ਵੀ ਰੋ ਸਾਡੀ ਵਾਈਟ ਕਲਰ ਪੈਣੀ ਹੈ। ਦੇਖੋ, ਪਹਿਲੇ ਕੁੰਡੇ ਨੂੰ ਅਸੀਂ ਸਟਿਚ ਕਰ ਲਓ, ਬੁਣ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਦੂਜਾ ਵਾਈਟ ਹੈ, ਇਹਨੂੰ ਵੀ ਬੁਣ ਲਵਾਂਗੇ। ਤੀਜਾ, ਚੌਥਾ ਵਾਈਟ ਬੁਣ ਲਿਆ। ਪੰਜਵਾਂ ਜਿਹੜਾ ਗ੍ਰੀਨ ਸੀ, ਹੁਣ ਇਹਨੂੰ ਅਸੀਂ ਵਾਈਟ ਬੁਣ ਲੈਣਾ। ਅਗਲਾ ਵਾਈਟ ਹੈ, ਇਹਨੂੰ ਬੁਣ ਲੈਣਾ। ਹੁਣ ਬਸ ਇਹਨੂੰ ਬਗੈਰ ਬੁਣੇ ਅਸੀਂ ਚੁੱਕਣਾ ਤੇ ਆਹ ਵਾਲਾ ਕੁੰਡਾ ਵੀ ਬੁਣ ਹੋ ਜਾਣਾ ਤੇ ਇਹ ਵੀ ਬੁਣ ਹੋ ਜਾਣਾ। ਠੀਕ ਹੈ, ਬਾਕੀ ਕੁੰਡੇ ਅਸੀਂ ਬੁਣ ਲਏ, ਇੱਕ ਅਸੀਂ ਸਿਰਫ ਬਗੈਰ ਬੁਣੇ ਚੁੱਕੇ। ਅਗਲੇ ਫਿਰ ਅਸੀਂ ਇਹ ਬੁਣ ਲਏ। ਇਹ ਵਾਲਾ ਗ੍ਰੀਨ, ਇਹਨੂੰ ਵੀ ਬੁਣ ਲਵਾਂਗੇ ਵਾਈਟ, ਇਹ ਵੀ ਵਾਈਟ, ਤੇ ਜਿਹੜਾ ਸੈਂਟਰ ਵਾਲਾ ਗ੍ਰੀਨ ਇਹਨੂੰ ਬਗੈਰ ਬੁਣਿਆ ਚੁੱਕਾਂਗੇ ਤੇ ਜਿਹੜਾ ਪਹਿਲੇ ਵਾਲੇ ਗ੍ਰੀਨ ਹੈ ਇਹਨੂੰ ਅਸੀਂ ਬੁਣ ਲਵਾਂਗੇ। ਇਹਨੂੰ ਵੀ ਤਿੰਨ ਵਾਈਟ ਸੀ, ਇਹਨਾਂ ਨੂੰ ਫਿਰ ਤਿੰਨਾਂ ਨੂੰ ਵਾਈਟ ਹੀ ਬੁਣ ਲੈਣਾ। ਇਹ ਵਾਲਾ ਗ੍ਰੀਨ, ਇਹਨੂੰ ਵਾਈਟ ਬੁਣ ਲਵਾਂਗੇ, ਇਹਨੂੰ ਬਗੈਰ ਬੁਣਿਆ, ਸੌਰੀ, ਇਹਨੂੰ ਵੀ ਬੁਣਾਂਗੇ ਵਾਈਟ ਹੀ, ਤੇ ਇਹ ਵਾਲਾ ਗ੍ਰੀਨ ਬਗੈਰ ਬੁਣਿਆ ਤੇ ਬਾਕੀ ਅਸੀਂ ਸਾਰੇ ਹੀ ਵਾਈਟ ਬੁਣ ਲਵਾਂਗੇ। ਇੱਦਾਂ ਕਰਦੇ ਹੋਏ ਅਸੀਂ ਇਹ ਵਾਲੀ ਰੋ ਕੰਪਲੀਟ ਕਰ ਲੈਣੀ ਹੈ। ਸਾਡੀ ਪੈਟਰਨ ਦੀ ਇਹ ਪੰਜਵੀਂ ਰੋ ਹੈ। ਇਸ ਤੋਂ ਬਾਅਦ ਆ ਜਾਂਦੇ ਅਸੀਂ ਆਪਣੀ ਛੇਵੀਂ ਰੋ ਦੇ ਵਿੱਚ। ਛੇਵੀਂ ਰੋ ਅਸੀਂ ਸਾਰੇ ਦੀ ਸਾਰੀ ਵਾਈਟ ਪਾ ਲੈਣੀ ਹੈ। ਛੇਵੀਂ ਰੋ 'ਚ ਅਸੀਂ ਸਾਰੇ ਹੀ ਕੁੰਡੇ ਬੁਣ ਲਵਾਂਗੇ ਤੇ ਸਾਰੀ ਦੀ ਸਾਰੀ ਰੋ ਅਸੀਂ ਵਾਈਟ ਪਾ ਲੈਣੀ ਹੈ। ਛੇਵੀਂ ਰੋ ਕਿਉਂਕਿ ਕੁਛ ਵੀ ਨਹੀਂ, ਪੂਰੀ ਰੋ ਵਾਈਟ ਹੀ ਪਾਣੀ ਹੈ, ਤੇ ਛੇਵੀਂ ਰੋ ਪੂਰੀ ਵਾਈਟ ਪਾ ਕੇ ਫਿਰ ਅਸੀਂ ਆਪਣੀ ਅਗਲੀ ਰੋ ਦੇ ਵਿੱਚ ਫਿਰ ਆ ਜਾਂਦੇ ਹਾਂ। ਦੇਖੋ, ਇੱਥੇ ਸਾਡਾ ਇੱਕ ਪੈਟਰਨ ਕੰਪਲੀਟ ਹੋ ਗਿਆ। ਹੁਣ ਅਸੀਂ ਇੱਦਾਂ ਜਿੱਦਾਂ ਗ੍ਰੀਨ ਦੀਆਂ ਦੋ ਪਾਈਆਂ ਸੀ, ਇੱਦਾਂ ਹੀ ਹੁਣ ਅਸੀਂ ਵਾਈਟ ਦੀਆਂ ਇੱਥੇ ਦੋ ਪਾ ਲੈਣੀ ਹੈ। ਠੀਕ ਹੈ, ਵਾਈਟ ਦੀਆਂ ਹੁਣ ਦੋ ਰੋ ਹੋ ਗਈਆਂ ਸਾਡੀਆਂ। ਇੱਦਾਂ ਹੀ ਇਹੀ ਬਸ ਅਸੀਂ ਰੋ ਰਿਪੀਟ ਕਰੀ ਜਾਣੀ ਹੈ, ਪਰ ਕਿਉਂਕਿ ਪੈਟਰਨ ਦੀ ਜਗ੍ਹਾ ਚੇਂਜ ਹੋਣੀ, ਇਸ ਕਰਕੇ ਇਹ ਵਾਲਾ ਵਾਈਟ ਵਾਲਾ ਇੱਕ ਵਾਰੀ ਪੈਟਰਨ ਦੇਖੋ ਤੁਸੀਂ ਧਿਆਨ ਨਾਲ। ਵਾਈਟ ਦੀ ਪਹਿਲੀ ਸਿੱਧੀ ਤੇ ਦੂਜੀ ਪੁੱਠੀ। ਠੀਕ ਹੈ ਜੀ, ਦੋ ਸਲਾਈਆਂ ਪਾ ਕੇ ਤੀਜੀ ਸਲਾਈ ਤੇ ਫਿਰ ਅਸੀਂ ਆ ਜਾਂਦੇ ਹਾਂ। ਹੁਣ ਸਾਡਾ ਕਲਰ ਇੱਥੇ ਲੱਗਣਾ ਗ੍ਰੀਨ। ਠੀਕ ਹੈ, ਜਿੱਦਾਂ ਵਾਈਟ ਲਗਾਇਆ ਸੀ ਉੱਦਾਂ ਹੀ ਹੁਣ ਅਸੀਂ ਇੱਥੇ ਗ੍ਰੀਨ ਲਗਾਉਣਾ।
ਪਹਿਲਾਂ ਦੇਖੋ, ਅਸੀਂ ਇੱਥੇ ਤਿੰਨ ਸੀ ਸਾਡੇ ਵਾਈਟ ਕਲਰ ਨਾਲ ਬੁਣੇ, ਇੱਕ ਐ ਸਟਿਚ ਵਾਲਾ ਤੇ ਤਿੰਨ ਹੀ। ਹੁਣ ਇਹੀ ਅਸੀਂ ਇੱਥੇ ਗ੍ਰੀਨ ਨਾਲ ਸੇਮ ਕਰਨੇ ਆ। ਇਹ ਵਾਲੇ ਜਿਹੜੇ ਚਾਰ ਕੁੰਡਿਆਂ ਦਾ ਪੈਟਰਨ ਆ ਸਾਡਾ ਹੁਣ ਇੱਥੇ ਆਣਾ। ਪਹਿਲਾ ਕੁੰਡਾ ਬਗੈਰ ਬੁਣਿਆ, ਇਹ ਹਰਾ, ਫੇਰ ਬਗੈਰ ਬੁਣਿਆ, ਫੇਰ ਇੱਕ ਹਰਾ, ਫੇਰ ਇੱਕ ਬਗੈਰ ਬੁਣਿਆ। ਇਹ ਸਾਡੇ ਤਿੰਨ ਹੋ ਗਏ, ਠੀਕ ਹੈ। ਇਸ ਤੋਂ ਬਾਅਦ ਤਿੰਨ ਹਰੇ ਨਾਲ, 1, 2, 3। ਫਿਰ ਇੱਦਾਂ ਹੀ ਸੇਮ, ਇੱਕ ਬਗੈਰ ਬੁਣਿਆ, ਇੱਕ ਬੁਣ ਲਿਆ, ਫਿਰ ਦੂਜਾ ਬਗੈਰ ਬੁਣਿਆ, ਇੱਕ ਬੁਣ ਲਿਆ, ਫਿਰ ਤੀਜਾ ਬਗੈਰ ਬੁਣਿਆ ਤੇ ਤਿੰਨ ਇੱਥੇ ਫਿਰ ਅਸੀਂ ਬੁਣ ਲੈਣੇ, 1, 2, 3। ਬਸ ਇੱਦਾਂ ਹੀ ਹੁਣ ਅਸੀਂ ਪੈਟਰਨ ਸਾਡਾ ਰਿਪੀਟ ਹੋਈ ਜਾਣਾ। ਦੇਖੋ, ਜਿਸ ਤਰ੍ਹਾਂ ਇੱਦਾਂ ਸੀ ਇੱਦਾਂ ਹੀ ਫਿਰ ਇੱਕ ਬਗੈਰ ਬੁਣਿਆ, ਇੱਕ ਬੁਣ ਲਿਆ, ਇੱਕ ਬਗੈਰ ਬੁਣਿਆ, ਇੱਕ ਬੁਣ ਲਿਆ, ਤਾਂ ਫਿਰ ਇੱਕ ਬਗੈਰ ਬੁਣਿਆ ਤੇ ਤਿੰਨ ਬੁਣ ਲੈਣੇ, 1, 2, 3। ਇਸ ਤੋਂ ਬਾਅਦ ਫਿਰ ਇੱਕ ਬਗੈਰ ਬੁਣਿਆ, ਇੱਕ ਬੁਣ ਲਿਆ, ਇੱਕ ਬਗੈਰ ਬੁਣਿਆ ਤੇ ਫਿਰ ਇੱਕ ਬੁਣ ਲਿਆ ਤੇ ਇੱਕ ਆ ਫਿਰ ਬਗੈਰ ਬੁਣਿਆ। ਇੱਦਾਂ ਹੀ ਸਾਡਾ ਇਹ ਪੈਟਰਨ ਪਈ ਜਾਣਾ। ਪੁੱਠੀ ਰੋ ਦੇ ਵਿੱਚ ਫਿਰ ਇੱਦਾਂ ਹੀ ਅਸੀਂ ਜਿਹੜੇ ਕੁੰਡੇ ਬੁਣੇ ਆ ਉਹਨਾਂ ਨੂੰ ਹਰਿਆਂ ਨੂੰ ਬੁਣ ਲੈਣਾ, ਚਿੱਟੇ ਬਗੈਰ ਬੁਣੇ ਉਤਾਰ ਲੈਣਾ। ਚਾਰ ਸਲਾਈਆਂ ਪੈ ਗਈਆਂ, ਅਸੀਂ ਪੰਜਵੀਂ ਸਿਲਾਈ ਚ ਆ ਗਏ। ਪੰਜਵੀਂ ਫਿਰ ਅਸੀਂ ਹਰੇ ਰੰਗ ਨਾਲ ਹੀ ਪਾਣੀ ਹੈ, ਠੀਕ ਹੈ। ਹਰੇ ਨਾਲ ਫਿਰ ਕਿੱਦਾਂ, ਹੁਣ ਤੁਸੀਂ ਦੇਖੋ ਇਹ ਵਾਲਾ ਜਿਹੜਾ ਹੈਗਾ ਵਾਈਟ, ਇਹਨੂੰ ਅਸੀਂ ਹੁਣ ਬੁਣ ਲੈਣਾ ਗ੍ਰੀਨ, ਇਹਨੂੰ ਵੀ ਗ੍ਰੀਨ, ਸੈਂਟਰ ਵਾਲਾ ਇੱਕ ਬਗੈਰ ਬੁਣਿਆ, ਫਿਰ ਅਸੀਂ ਇਹ ਗ੍ਰੀਨ, ਇਹ ਤਾਂ ਚਾਰ ਸਾਡੇ ਗ੍ਰੀਨ ਵਾਲੇ, ਇਹਨਾਂ ਨੂੰ ਗ੍ਰੀਨ ਹੀ ਬੁਣ ਲੈਣਾ। ਇੱਦਾਂ ਹੀ ਆ ਵੀ ਗ੍ਰੀਨ, ਇਹ ਬਗੈਰ ਗ੍ਰੀਨ, ਸੈਂਟਰ ਵਾਲਾ ਇੱਕ ਬਗੈਰ ਬੁਣਿਆ, ਇਹ ਵੀ ਸਾਡਾ ਗ੍ਰੀਨ। ਬਸ ਸੈਂਟਰ ਵਾਲਾ ਇੱਕ ਜਿਹੜਾ ਵਾਈਟ ਹੈ ਇਹ ਬਗੈਰ ਬੁਣਿਆ ਨਾ, ਬਾਕੀ ਸਾਰੇ ਅਸੀਂ ਕੁੰਡੇ ਬੁਣ ਲੈਣੇ ਆ ਤੇ ਅਗਲੀ ਸਿਲਾਈ ਸਾਰੀ ਅਸੀਂ ਬੁਣ ਲੈਣੀ ਹੈ। ਬਸ ਇੱਦਾਂ ਹੀ ਇਸ ਪੈਟਰਨ ਨੂੰ ਅਸੀਂ ਪਾਉਂਦੇ ਚਲੇ ਜਾਣਾ ਤੇ ਇਸ ਪੈਟਰਨ ਨੂੰ ਥੋੜ੍ਹਾ ਜਿਹਾ ਪਾ ਕੇ ਆਪਾਂ ਇਹਦੀ ਲੁੱਕ ਦੇਖ ਲੈਣੀ। ਤੁਸੀਂ ਇਸ 'ਚ ਮਲਟੀ ਕਲਰ ਵੀ ਯੂਜ਼ ਕਰ ਸਕਦੇ ਹੋ, ਇੱਕ ਕਲਰ ਇੱਕ ਨਾਲ ਫਿਰ ਦੂਜਾ ਰੰਗ, ਇੱਦਾਂ ਤੁਸੀਂ ਜਿੰਨੇ ਮਰਜ਼ੀ ਇਸ 'ਚ ਕਲਰ ਲਗਾ ਸਕਦੇ ਹੋ। ਇਹ ਸਾਡੇ ਗ੍ਰੀਨ, ਇਹ ਵਾਲੀ ਰੋ ਅਸੀਂ ਪੂਰੀ ਦੀ ਪੂਰੀ ਫੇਰ ਗ੍ਰੀਨ ਪਾ ਲੈਣੀ ਹੈ। ਬਸ ਇੱਦਾਂ ਹੀ ਅਸੀਂ ਬਾਰ-ਬਾਰ ਰੋ ਰਿਪੀਟ ਕਰੀ ਜਾਵਾਂਗੇ। ਜਦੋਂ ਬਾਰ-ਬਾਰ ਅਸੀਂ ਪਾਈ ਜਾਵਾਂਗੇ ਤੇ ਇਸ ਪੈਟਰਨ ਦੀ ਲੁੱਕ ਦੇਖਦੇ ਅਸੀਂ ਕਿੱਦਾਂ ਦੀ ਆਉਂਦੀ ਹੈ। ਇਹ ਹੈ ਪੈਟਰਨ ਦੀ ਫਾਈਨਲ ਲੁੱਕ। ਗ੍ਰੀਨ ਤੇ ਵਾਈਟ ਦੇ ਵਿੱਚ ਦੇਖੋ ਕੰਬੀਨੇਸ਼ਨ ਕਿੰਨਾ ਵਧੀਆ ਲੱਗਿਆ ਤੇ ਪੈਟਰਨ ਕਿੰਨਾ ਹੀ ਖਿਲ ਕੇ ਆਇਆ।
ਬਹੁਤ ਹੀ ਖਿਲ ਕੇ ਪੈਟਰਨ ਆਇਆ ਤੇ ਵਧੀਆ ਵੀ ਲੱਗਦਾ ਹੈ, ਦੇਖੋ, ਤੇ ਬਣਾਉਣਾ ਵੀ ਬਹੁਤ ਹੀ ਸੌਖਾ ਹੈ। 6 6 ਸਲਾਈਆਂ ਤੇ ਸਾਡਾ ਇਹ ਪੈਟਰਨ ਬਣ ਕੇ ਆਇਆ। 6 ਸਲਾਈਆਂ ਵਾਈਟ, 6 ਗ੍ਰੀਨ, 6 ਵਾਈਟ, 6 ਗ੍ਰੀਨ, ਦੋਨੇ ਕਲਰ ਸੇਮ ਲੱਗਣਗੇ। ਤੇ ਆ ਦੇਖੋ ਦੀ ਬੈਕ ਸਾਈਡ ਤੇ ਫਰੰਟ ਸਾਈਡ। ਅਲੱਗ ਜਿਹਾ ਡਿਜ਼ਾਈਨ, ਵਧੀਆ ਜਿਹਾ ਡਿਜ਼ਾਈਨ, ਤੇ ਬਣਾਓ ਇਸ ਡਿਜ਼ਾਈਨ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। ਓਕੇ ਜੀ, ਬਾਏ ਬਾਏ, ਟੇਕ ਕੇਅਰ।